ਡੀਐਸਪੀ ਸਾਹਿਬ, ਅੱਜ ਨਾ ਸਵੇਰੇ ਸਮਾਣਾ ਦੇ ਨਾਲ ਲੱਗੜਾ ਰਾਜਲਾ ਜਿਹੜਾ ਪਿੰਡ ਹੈ, ਡੇਰੇ ਕੋਲ ਨਾ ਅੱਜ ਜਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ ਸੀ ਸਰ, ਜਿੱਥੇ ਸਰ ਤਹਿਸੀਲਦਾਰ ਤੇ ਐਸਡੀਐਮ ਸਾਹਿਬ ਤੇ ਪਟਵਾਰੀ ਵੱਲੋਂ ਉੱਥੇ ਜਿਹੜੀ ਹੈ ਗਰਦੌਰੀ ਵੀ ਕੀਤੀ ਗਈ ਸੀ ਤੇ ਪਰ ਉਹਨਾਂ ਦੇ ਜਾਣ ਮਗਰੋਂ ਜਿਹੜੀ ਉੱਥੇ ਗੋਲੀ ਚੱਲੀ ਹੈ ਤੇ ਸਰ ਉਹ ਮਸਲੇ ਦਾ ਕੀ ਦਰਜ ਹੋਇਆ ਹਾਲੇ?
ਸਾਡੇ ਇੱਕ ਮੈਟਰ ਨੋਟਿਸ ਵਿੱਚ ਆਇਆ ਸੀ ਕਿ ਜਸਪਾਲ ਚੰਦ ਨੇ, ਇਹਨਾਂ ਨੇ ਰਾਜਵਿੰਦਰ ਤੋਂ 7 ਕਨਾਲ 10 ਮਰਲੇ ਜਗ੍ਹਾ 2022-23 ਚ ਲਈ ਸੀਗੀ, ਜਿਸ ਜ਼ਮੀਨ ਦੀ ਲਿਟੀਗੇਸ਼ਨ ਕਾਫੀ ਚੱਲ ਰਹੀ ਸੀ। ਉਹਦੇ ਸਬੰਧ 'ਚ ਅੱਜ ਨਾਇਬ ਤਹਿਸੀਲਦਾਰ ਤੇ ਪਟਵਾਰੀ ਸਾਹਿਬ ਉੱਥੇ ਗਏ ਸੀਗੇ ਗਿਰਦਾਵਰੀ ਵਗੈਰਾ ਦਾ ਕਰਨ ਉਹ। ਬਟ ਜਦੋਂ ਉਹ ਚਲੇ ਗਏ ਤਾਂ ਦੋਨੋਂ ਪਾਰਟੀਆਂ ਦੀ ਆਪਸ ਵਿੱਚ ਲੜਾਈ ਹੋ ਗਈ। ਇੱਕ ਪਾਰਟੀ ਜਸਪਾਲ ਚੰਦ ਦੇ ਨਾਲ ਬੰਦੇ ਸੀਗੇ ਥੋੜ੍ਹੇ ਬਾਹਰੋਂ ਸੀ ਉਹ ਪਿੰਡੋਂ, ਤੇ ਪਰਮਜੀਤ ਸਿੰਘ ਪੰਮਾ, ਉਹਨੇ ਉੱਥੇ ਗੋਲੀ ਚਲਾਤੀ ਹਵਾ 'ਚ ਤੇ ਜਿਹੜੀ ਕਿਸੇ ਦੇ ਲੱਗੀ ਨਹੀਂ, ਨੁਕਸਾਨ ਨਹੀਂ ਹੋਇਆ ਕੋਈ। ਤੇ ਦੋਨੋਂ ਪਾਰਟੀਆਂ ਉਸ ਤੋਂ ਬਾਅਦ ਆਪਸ 'ਚ ਖਹਿਬਾਜ਼ੀ 'ਚ ਪੈ ਗਈਆਂ, ਹੱਥੋਂ ਪਾਈ ਹੋ ਗਈ ਉਹਨਾਂ ਦੀ ਤੇ ਪੁਲਿਸ ਨਾਲ ਦੀ ਨਾਲ ਮੌਕੇ ਤੇ ਪਹੁੰਚ ਗਈ। ਵੈਪਨ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਕੁਝ ਬੰਦੇ ਪੁਲਿਸ ਅਰੈਸਟ ਕਰ ਲਏ ਤੇ ਜਿਹੜੇ ਰਹਿ ਗਏ ਪੁਲਿਸ ਨੇ ਉਹ ਜਲਦੀ ਹੀ ਕੱਲ੍ਹ ਤੱਕ ਮੇਰੇ ਖਿਆਲ ਸਾਰੇ ਅਰੈਸਟ ਹੋ ਜਾਣਗੇ ਇਹਨਾਂ ਦੇ।
ਕਿਸ ਧਾਰਾ ਕੇ ਤਹਿਤ ਇਹ ਮੁਕੱਦਮਾ ਦਰਜ ਹੋਇਆ?
ਇਹ ਅਸੀਂ ਕਰ ਰਹੇ ਹਾਂ 115, 126, 351, 3/5, 190, 191 BNS ਦੇ ਅਤੇ 25, 54, 59 ਚ।